ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੂੰ ਜੋ ਅੱਜ ਅਸੀਂ ਇਟਲੀ ਨੋਵਲਾਰਾ ਸ਼ਹਿਰ ਵਿੱਚ ਗੁਰਦੁਆਰਾ ਸਾਹਿਬ ਦੇ ਅੰਮ੍ਰਿਤ ਸੰਚਾਰ ਸਮਾਗਮ ਤੋਂ ਬਾਅਦ ਜੋ ਪਿਛਲੇ ਹਫ਼ਤੇ ਇੰਗਲੈਂਡ ਦੀਆਂ ਸਮੂਹ ਜਥੇਬੰਦੀਆਂ ਤੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਨਿਸ਼ਾਨ ਸਾਹਿਬ ਦੇ ਸੰਬੰਧ ਵਿੱਚ ਫੈਸਲਾ ਗਿਆ ਸੀ, ਜੋ ਫੈਸਲਾ ਲਿਆ ਗਿਆ ਸੀ ਤੇ ਨਾਲ ਹੀ ਜੋ ਖਰੜਾ 1936 ਵਿੱਚ ਜਿਹੜਾ ਪਾਸ ਨਹੀਂ ਹੋਇਆ ਸੀ, ਉਹਦੇ ਸੰਬੰਧ ਵਿੱਚ ਜੋ ਫੈਸਲਾ ਲਿਆ ਗਿਆ ਸੀ, ਅੱਜ ਇੱਥੋਂ ਦੀਆਂ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਜਾਂ ਸਿੱਖ ਸੰਗਤਾਂ ਨਾਲ ਬੇਨਤੀ ਕੀਤੀ ਆ ਤੇ ਇਹਨਾਂ ਦੀ ਰਾਏ ਲਈ ਗਈ ਸੀ। ਉਹਦੇ ਸੰਬੰਧ ਵਿੱਚ ਆਪ ਜੀ ਦੇ ਕੀ ਵਿਚਾਰ ਆ? ਜੋ ਇੱਥੋਂ ਦੀਆਂ ਪ੍ਰਬੰਧਕ ਕਮੇਟੀ ਤਾਂ ਇੱਥੋਂ ਦੀਆਂ ਸੰਗਤਾਂ ਵੱਲੋਂ ਜੋ ਇੰਗਲੈਂਡ ਦੇ ਵਿੱਚ ਪਿਛਲੇ ਹਫ਼ਤੇ ਜੋ ਫੈਸਲਾ ਲਿਆ ਗਿਆ ਸੀ, ਬਿਲਕੁਲ ਸਹਿਮਤੀ ਦਿੱਤੀ ਆ। ਤਕਰੀਬਨ ਤਕਰੀਬਨ ਇੱਥੋਂ ਦੇ ਜੋ 50 ਗੁਰਦੁਆਰੇ ਹਨ, ਕਾਫੀਆਂ ਨਾਲ ਸਾਡਾ ਸੰਪਰਕ ਹੋ ਗਿਆ ਤੇ ਬਾਕੀ ਨਾਲ ਅਸੀਂ ਸੰਪਰਕ ਕਰ ਰਹੇ ਹਾਂ। ਤਕਰੀਬਨ ਤਕਰੀਬਨ ਸਾਰੇ ਗੁਰਦੁਆਰਾ ਸਾਹਿਬ ਦੀ ਸਹਿਮਤੀ ਹੈ। ਇਸੇ ਤਰ੍ਹਾਂ ਸਵਿਟਜ਼ਰਲੈਂਡ, ਗ੍ਰੀਸ ਤੋਂ ਜੋ ਕਿ 14 ਗੁਰਦੁਆਰਾ ਸਾਹਿਬ ਨੇ ਲਿਖ ਕੇ ਭੇਜ ਦਿੱਤਾ ਹੈ ਤੇ ਹਾਲੈਂਡ, ਬੈਲਜੀਅਮ, ਫਰਾਂਸ, ਨਾਰਵੇ ਤੇ ਇਸੇ ਤਰੀਕੇ ਨਾਲ ਸਾਰੇ ਬੈਲਜੀਅਮ, ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਪੁਰਤਗਾਲ, ਸਪੇਨ, ਸਾਰਿਆਂ ਵਿੱਚੋਂ ਤਕਰੀਬਨ ਸਾਰਿਆਂ ਸੰਪਰਕ ਕੀਤਾ, ਸਾਰਿਆਂ ਨੇ ਸਹਿਮਤੀ ਦਿੱਤੀ ਹੈ। ਸਾਰੇ ਆਪਣੇ ਆਪਣੇ ਗੁਰਦੁਆਰਾ ਸਾਹਿਬ ਦੇ ਜੋ ਐਡਰੈਸ ਆ, ਉਹ ਭੇਜੀ ਜਾ ਰਿਹਾ। ਤੇ ਸਾਰਾ ਯੂਰਪ ਦੇ ਜਿੰਨੇ ਵੀ ਗੁਰਦੁਆਰਾ ਸਾਹਿਬ ਦੇ ਇਕੱਤਰ ਕਰਕੇ ਜਰਮਨ ਆਦਿਕ ਸਾਰੇ ਗੁਰਦੁਆਰਿਆਂ ਦੇ ਜੋ ਕਿ ਇਹ ਅਸੀਂ ਅਗਲੇ ਹਫ਼ਤੇ ਇਕੱਤਰ ਕਰਕੇ ਸਾਰੇ ਅਕਾਲ ਤਖਤ ਤੇ ਭੇਜਣੇ ਆ, ਦੂਜਾ news ਵਿੱਚ ਵੀ ਦੇਣੇ ਆ। ਇਹ ਜੋ ਪਿਛਲੇ ਹਫ਼ਤੇ ਫੈਸਲਾ ਲਿਆ ਗਿਆ ਸੀ ਕਿ 3 ਮਹੀਨੇ ਦੇ ਵਿੱਚ ਵਿੱਚ ਜੋ ਇਹ ਖਰੜਾ ਪਾਸ ਨਹੀਂ ਹੋਇਆ, ਇਸ ਦੇ ਸੰਬੰਧ ਵਿੱਚ ਦੁਬਾਰਾ ਪੰਥ ਦਾ ਇਕੱਠ ਸੱਦ ਕੇ ਇਸ ਨੂੰ ਪ੍ਰਵਾਨਗੀ ਦਿੱਤੀ ਜਾਵੇ, ਜੋ ਇਸ ਵਿੱਚ ਕਮੀਆਂ ਨੇ ਉਹਨਾਂ ਦੀ ਸੋਧ ਕੀਤੀ ਜਾਵੇ। ਇਸ ਕਰਕੇ ਜੋ ਕਿ ਅਸੀਂ ਇਕਮੁੱਠ ਹੋ ਸਕੀਏ। ਤਕਰੀਬਨ ਤਕਰੀਬਨ ਪੂਰੇ ਆ ਜੋ ਯੂਰਪ ਦੇ ਗੁਰਦੁਆਰਾ ਸਾਹਿਬ ਹਨ, ਗ੍ਰੀਸ, ਇਟਲੀ, ਹਾਲੈਂਡ, ਬੈਲਜੀਅਮ, ਇਹਨਾਂ ਦੇ ਵਿੱਚ ਜੋ ਕਿ ਪੁਰਾਤਨ ਮਰਯਾਦਾ, ਜੋ ਗੁਰੂ ਸਾਹਿਬ ਜੀ ਵੱਲੋਂ ਚਲਾਈ ਹੋਈ ਮਰਯਾਦਾ ਸਾਰੇ ਗੁਰਦੁਆਰੇ ਵਿੱਚ ਚੱਲਦੀ ਆ, ਇਹਨਾਂ ਨੇ ਪੂਰੀ ਸਹਿਮਤੀ ਦਿੱਤੀ ਹੈ, ਕਿਉਂਕਿ ਮਹਾਰਾਜ ਦਾ ਹੁਕਮ ਹੈ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਹੜੇ ਨਿਸ਼ਾਨ ਹੁੰਦੇ ਆ, ਜੀਂਦੀਆਂ ਜਿਉਂਦੀਆਂ ਜਾਗਦੀਆਂ ਕੌਮਾਂ ਦੇ ਝੂਲਦੇ ਹੁੰਦੇ ਆ, ਉਹ ਨਿਸ਼ਾਨ ਕੌਮਾਂ ਦੇ ਜਿੰਦ ਜਾਨ ਹੁੰਦੇ ਆ। ਜਦੋਂ ਕਿਸੇ ਮੁਲਕ ਦੀ ਇਨਸਲਟ ਕਰਨੀ ਹੋਵੇ ਨਾ, ਜਾਂ ਉਹਦੀ ਵਿਰੋਧਤਾ ਕਰਨੀ ਹੋਵੇ, ਉਸ ਮੁਲਕ ਦਾ ਨਿਸ਼ਾਨ ਸਾਹਿਬ ਨੂੰ ਸਾੜਿਆ ਜਾਂਦਾ, ਕਿਉਂਕਿ ਇਹ ਨਿਸ਼ਾਨ ਸਾਹਿਬ ਮੁਲਕਾਂ ਦੇ ਜਿੰਦ ਜਾਨ ਹੁੰਦੇ। ਇਸ ਕਰਕੇ ਸਾਡਾ ਨਿਸ਼ਾਨ ਸਾਹਿਬ ਦੇ ਉੱਤੇ ਜੋ ਪਿੱਛੇ ਵਿਵਾਦ ਛਿੜਿਆ ਸੀ ਤੇ ਨਾਲ ਹੀ ਜਿੱਥੋਂ ਇਹ ਕੱਢ ਕੇ ਗੱਲ ਲਿਆਂਦੀ ਸੀ ਵੀ ਇਹ 1930 ਦੀ ਮਰਯਾਦਾ ਵਿੱਚੋਂ ਕੱਢ ਕੇ ਲਿਆਂਦਾ, ਇਸ ਕਰਕੇ ਉਹ ਬਿਲਕੁਲ ਪ੍ਰਵਾਨਿਤ ਨਹੀਂ ਸੀ। ਇਸ ਕਰਕੇ ਜੋ ਇਟਲੀ ਦੀਆਂ ਜਾਂ ਯੂਰਪ ਦੀਆਂ ਸੰਗਤਾਂ ਵੱਲੋਂ ਇਹ ਸਾਰਿਆਂ ਨੇ ਸਾਡਾ ਪੂਰਾ ਸਹਿਯੋਗ ਦਿੱਤਾ। ਇਹ ਸਾਰੇ ਜੋ ਕਿ ਵਫਦ ਤਿਆਰ ਕਰਕੇ ਅਕਾਲ ਤਖਤ ਤੇ ਪਹੁੰਚਾਇਆ ਜਾਵੇਗਾ। ਉਹਨਾਂ ਨੂੰ ਬੇਨਤੀ ਕੀਤੀ ਜਾਵੇ ਤੇ ਮੁੜ ਦੁਬਾਰਾ ਵਿਚਾਰ ਕੀਤੀ ਜਾਵੇ। ਇਸ ਕਰਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਨਾਲ ਪੂਰੀ ਸਹਿਮਤ ਕੀਤੀ ਹੈ, ਸਮੁੱਚੀਆਂ ਸੰਗਤਾਂ ਦਾ। ਹੋਰ ਵੀ ਜਿਹੜੇ ਗੁਰਦੁਆਰਾ ਸਾਹਿਬ ਤੇ ਅਸੀਂ ਨਹੀਂ ਪਹੁੰਚ ਕੀਤੇ, ਜ਼ਰੂਰ ਸੰਪਰਕ ਕਰੋ, ਕਿਉਂਕਿ ਖਾਲਸਾ ਪੰਥ ਦਾ ਕੇਸਰੀ ਨਿਸ਼ਾਨ ਹੈ। ਛੇਵੇਂ ਪਾਤਸ਼ਾਹ ਤੋਂ ਲੈ ਕੇ ਮਾਤ ਅਕਾਲ ਤਖਤ ਅੱਜ ਤੱਕ ਝੂਲਦੇ ਆਏ ਹਨ। ਇਹ ਪਤਾ ਨਹੀਂ ਕਿਹੜੇ ਦਬਾਅ ਥੱਲੇ ਆਣ ਕੇ ਇਹ ਬਦਲਿਆ ਗਿਆ। ਇਸ ਦੀ ਬਿਲਕੁਲ ਸਾਡੀ ਸਹਿਮਤੀ ਨਹੀਂ ਹੈਗੀ। ਇਸ ਕਰਕੇ ਉੱਤੇ ਮੁੜ ਵਿਚਾਰ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।